ਆ ਦੇਖ, ਆ ਦੇਖੀ, ਆਈ ਹੈ ਤੇਰੀ?
ਆਈ ਹੈ।
ਆ ਗਈ।
ਆਈ ਹੈ ਜੀ।
ਜੀ।
ਚੋਰਾਂ ਨੇ morinda ਦੇ ਵਾਰਡ ਨੰਬਰ 15 ਵਿੱਚ ਬੰਦ ਪਏ ਘਰ 'ਚ ਚੋਰੀ ਨੂੰ ਅੰਜਾਮ ਦਿੱਤਾ। ਇੱਥੇ ਚੋਰ ਬੜੇ ਆਰਾਮ ਨਾਲ ਬਿਨਾਂ ਕਿਸੇ ਡਰ ਤੋਂ ਘਰ ਦਾ ਕੀਮਤੀ ਸਮਾਨ ਲੈ ਗਏ। ਇਸੇ ਦੌਰਾਨ ਘਰ ਦਾ ਤਾਲਾ ਤੋੜਨ ਵਾਲੇ ਚੋਰਾਂ 'ਚੋਂ ਇੱਕ ਚੋਰ ਨਸ਼ੇ ਦੀ ਹਾਲਤ ਵਿੱਚ ਘਰ ਦੇ ਬਿਸਤਰ ਤੇ ਸੌਂ ਗਿਆ ਅਤੇ ਸਵੇਰੇ ਪਿੰਡ ਵਾਸੀਆਂ ਨੇ ਉਸ ਨੂੰ ਫੜ ਕੇ police ਦੇ ਹਵਾਲੇ ਕਰ ਦਿੱਤਾ। ਦੱਸ ਦਈਏ ਕਿ ਇਸ ਘਰ ਦੀ ਪੂਰੀ ਫੈਮਿਲੀ ਇੰਗਲੈਂਡ ਰਹਿੰਦੀ ਹੈ ਤੇ ਘਰ ਦੀ ਦੇਖਭਾਲ ਦੀ ਜ਼ਿੰਮੇਵਾਰੀ ਰਿਸ਼ਤੇਦਾਰ ਨੂੰ ਸੌਂਪੀ ਗਈ ਹੈ ਤੇ ਘਰ ਦੀ ਸਾਫ਼ ਸਫਾਈ ਕਰਨ ਵਾਲੀ ਔਰਤ ਨੂੰ ਕੰਮ ਤੇ ਰੱਖਿਆ ਹੋਇਆ ਹੈ, ਜੋ ਕਿ ਸਵੇਰੇ ਸ਼ਾਮ ਘਰ ਦੀ ਸਫਾਈ ਕਰਦੀ ਹੈ, ਜਿਸ ਨੇ ਚੋਰੀ ਹੋਣ ਦੀ ਸੂਚਨਾ ਦਿੱਤੀ। ਇਸੇ ਦੌਰਾਨ police ਨੂੰ ਘਰ ਦੇ ਬਾਹਰ ਗਲੀ 'ਚੋਂ ਇੱਕ ਲਵਾਰਿਸ ਮੋਟਰਸਾਈਕਲ ਵੀ ਮਿਲੀ, ਜੋ ਚੋਰਾਂ ਦੀ ਦੱਸੀ ਜਾ ਰਹੀ ਹੈ।
ਕੀ ਨਾਂ ਹੈ ਜੀ ਆਪਣਾ?
ਗੀਤਾ।
ਇਹ ਕਿਹਦੀ ਕੋਠੀ ਹੈ ਜੀ ਇਹ?
ਇਹ ਨਗਰਮਲ ਦੀ।
ਅੱਛਾ, ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਕੰਮ ਕਰਦੀ ਹਾਂ।
ਕਦੋਂ ਤੋਂ ਕਰ ਰਹੇ ਹੋ ਕੰਮ?
ਮੈਨੂੰ ਹੋ ਗਏ 10-12 ਸਾਲ।
ਤੇ ਚੋਰੀ ਪਹਿਲਾਂ ਵੀ ਕਦੇ ਹੋਈ ਇੱਥੇ?
ਹਾਂਜੀ, ਜਾਲੀ ਵੱਢੀ ਸੀ ਨਿਆਣਿਆਂ ਨੇ।
ਅੱਛਾ ਜੀ। ਅੱਜ ਤੁਸੀਂ ਕੀ ਦੇਖਿਆ ਜੀ?
ਮੈਂ ਖਲਾਰਾ ਦੇਖਿਆ ਜੀ, ਜਦ ਕੁੰਡਾ ਖੋਲਿਆ ਸੀਗਾ।
ਹਾਂਜੀ।
ਮੈਂ ਉੱਪਰ ਪੰਛੀਆਂ ਨੂੰ ਉਹ ਦਾਣਾ ਪਾਉਣ ਜਾਂਦੀ ਹਾਂ।
ਹਾਂਜੀ।
ਤੋ ਦੇਖਿਆ ਖਲਾਰਾ ਪਿਆ ਸੀਗਾ, ਤਾਂ ਮੈਂ ਆਂਟੀ ਨੂੰ ਹਾਕ ਮਾਰੀ। ਆਂਟੀ ਨੇ ਕਿਹਾ ਤੂੰ ਫਟਾਫਟ ਉੱਤਰ ਜਾ ਥੱਲੇ।
ਹਾਂਜੀ, ਫਿਰ ਤੁਸੀਂ ਕੀ ਦੇਖਿਆ?
ਆਹੀ ਖਲਾਰਾ ਪਿਆ ਸੀਗਾ, ਸਕੂਟਰੀ ਬੈਟਰਾ ਲੈ ਗਏ ਸਾਰਾ।
ਅੱਛਾ ਜੀ।
ਹਾਂਜੀ।
ਕੀ ਕੀ ਲੈ ਗਏ ਜੀ?
ਸਕੂਟਰੀ, ਬੈਟਰਾ, ਟੂਟੀਆਂ।
ਇਹ ਬੰਦਾ ਕਿੱਥੇ ਪਿਆ ਸੀ ਇਹ?
ਬੰਦਾ ਆ ਇੱਧਰਲੇ ਪਿੱਛੇ ਕਮਰੇ 'ਚ, ਪਿਛਲੇ ਕਮਰੇ 'ਚ।
ਪਿਆ ਸੀ ਉੱਥੇ ਅੰਦਰ?
ਹਾਂਜੀ।
ਸਮਾਨ ਉੱਦਾਂ ਹੀ ਪਿਆ ਸੀ?
ਹਾਂਜੀ।
ਇਹਦੇ ਨਾਲ ਹੋਰ ਵੀ ਸੀ ਕੋਈ?
ਮੈਂ ਨਹੀਂ ਦੇਖਿਆ ਜੀ, ਦੂਆ ਕੋਈ ਨਹੀਂ ਦੇਖਿਆ, ਇਹੀ ਦੇਖਿਆ ਸੀਗਾ ਜੀ।
ਅੱਛਾ ਜੀ।
ਹਾਂਜੀ।
ਫਿਰ ਇਹ ਤਾਂ ਇੱਥੇ, ਫਿਰ ਸਮਾਨ ਕਿੱਦਾਂ ਗਿਆ ਜੀ?
ਹੋਰ ਵੀ ਹੋਣੇ ਇਹਦੇ ਨਾਲ, ਹੋਰ ਵੀ ਹੋਣੇ, ਤਾਂ ਹੀ ਗਿਆ ਨਾਲ, ਨਹੀਂ ਤਾਂ ਸਮਾਨ ਤਾਂ ਉਹ ਨਹੀਂ ਜਾਊਗਾ, ਅੱਜ ਤੱਕ ਤਾਂ ਗਿਆ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੁਸੀਂ police ਨੂੰ ਦੱਸ ਦਿੱਤਾ ਜੀ?
ਹਾਂਜੀ, police ਨੇ ਫੋਨ ਕੀਤਾ ਸੀਗਾ, police ਆ ਕੇ ਚਲੇ ਗਈ।
ਲੈ ਗਏ ਉਹਨੂੰ ਨਾਲ?
ਹਾਂਜੀ, ਉਹਨੂੰ ਨਾਲ ਲੈ ਗਏ, ਹਾਂਜੀ।
ਸਰ, ਇੱਕ ਵਾਰਡ ਨੰਬਰ 15 'ਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਜੀ, ਉਹ ਬੰਦਾ ਫੜ ਕੇ ਵੀ ਲਿਆਂਦਾ ਜੀ।
ਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸੁਬਾਹ ਇੱਕ ਸਾਨੂੰ ਕੰਪਲੇਂਟ ਆਈ ਸੀਗੀ ਤੇ 112 ਤੇ ਕੰਪਲੇਂਟ ਆਈ ਸੀ ਕੋਈ ਅਸੀਂ ਇੱਥੇ ਚੋਰ ਫੜਿਆ ਹੋਇਆ ਤੇ ਉਹ ਕਿਸੇ ਦੇ ਘਰੇ ਵੜਿਆ ਹੋਇਆ ਸੀ। ਉਹਦੇ ਕੋਲ ਇੱਕ ਸ਼ੱਕੀ ਤਰ੍ਹਾਂ ਮੋਟਰਸਾਈਕਲ ਵੀ ਮਿਲਿਆ, ਜੋ ਕਿ ਜਿਹਨੂੰ ਕੋਈ ਆਪਣਾ ਕੋਈ ਹੋਸ਼ ਨਹੀਂ ਹੈਗਾ। ਉਹਨੂੰ ਲੈ ਕੇ ਆਂਦਾ ਸੀ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਹਾਂ। ਉਸ ਤੋਂ ਬਾਅਦ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਉਸ ਤੋਂ ਬਾਅਦ ਤੁਹਾਨੂੰ ਆਪ ਜੀ ਨੂੰ ਜਿਹੜਾ ਚੰਗੀ ਤਰ੍ਹਾਂ ਜਾਣੂ ਕਰਵਾਇਆ ਜਾਊਗਾ ਉਸ ਬਾਰੇ।
ਸਰ, ਉੱਥੇ ਉਹ ਜਿਹੜੇ ਸਫਾਈ ਸੇਵਕਾ ਸੀਗੀ, ਉਹਦਾ ਕਹਿਣਾ ਵੀ ਉੱਥੇ ਇੱਕ ਸਕੂਟੀ ਤੇ ਕੁਝ ਹੋਰ ਸਮਾਨ, LED ਤੇ ਬੈਟਰ ਵਗੈਰਾ।
ਉਹਨਾਂ ਨੇ ਕੁਝ ਇੱਕ ਅੱਧਾ ਨੰਬਰ ਦਿੱਤੇ, ਅਸੀਂ ਉਹ ਵੈਰੀਫਾਈ ਕਰ ਰਹੇ ਹਾਂ। ਸਾਰਾ ਕੁਝ ਵੈਰੀਫਾਈ ਕਰਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ।
ਸਰ, ਕਿੰਨੇ ਬੰਦਿਆਂ ਦਾ ਕੰਮ ਲੱਗਦਾ ਜੀ ਘੱਟੋ ਘੱਟ?